ਬਾਬਿਆਂ ਨਾਲ ਪੰਜਾਬ ਭਰਿਆ ਪਿਆ ਹੈ, ਇੱਟ ਚੁੱਕੋ ਤੇ ਬਾਬਾ ਲੈ ਲਓ। ਧਰਮ ਜਿਹੜੇ ਨੇ ਸਨਾਤਨ, ਸਿੱਖ, ਭਾਵੇਂ ਈਸਾਈ ਤੇ ਭਾਵੇਂ ਮੁਸਲਮਾਨ ਧਰਮ, ਧਰਮਾਂ ਦੀ ਮੁੱਖ ਧਾਰਾ ਤੋਂ ਹਟ ਕੇ ਹਰੇਕ ਧਰਮ 'ਚ ਡੇਰਾਵਾਦ ਪਨਪ ਗਿਆ। ਹਰੇਕ ਧਰਮ 'ਚ ਬਾਬੇ ਆ ਗਏ, ਜਿਹੜੇ ਕਹਿੰਦੇ ਤਾਂ ਇਹ ਹੈ ਕਿ ਸਾਡਾ ਇਹ ਸਥਾਨ ਮਾਨਵਤਾ ਦੀ ਭਲਾਈ ਵਾਸਤੇ ਹੈ। ਹਿੰਦੂ ਆਇਆ ਤਾਂ ਉਹਨੂੰ ਕ੍ਰਿਸ਼ਨ ਜੀ ਮਹਾਰਾਜ ਜਾਂ ਰਾਮ ਜੀ ਦੀ ਗੱਲ ਕਰਦੇ ਹੋ, ਸਿੱਖ ਆਇਆ ਤਾਂ ਗੁਰੂ ਗੋਬਿੰਦ ਸਿੰਘ ਦੇ ਲਾਲਾ ਦੀ ਗੱਲ ਕਰੋ, ਨਹੀਂ ਤਾਂ ਪੀਰਾਂ ਦੀ, ਮੌਲਵੀਆਂ ਦੀ ਜਾਂ ਇਸਲਾਮ ਦੇ ਨਾਲ ਜੁੜੀਆਂ ਗੱਲਾਂ ਤੇ ਰਹਿੰਦਾ ਖੁੰਦਾ ਯੀਸੂ ਮਸੀਹ ਸਾਹਿਬ ਦੀ ਗੱਲ, ਉਹ ਸਾਰੇ ਨੂੰ ਕਵਰ ਕਰ ਲਓ ਤਾਂ ਜੋ ਕੋਈ ਰਹਿ ਨਾ ਜਾਵੇ ਇਸ ਡੇਰੇ ਤੇ ਆਉਣ ਤੋਂ। ਇਹ ਕਨਸੈਪਟ ਪੰਜਾਬ 'ਚ ਡੇਰਾਵਾਦ ਦਾ ਇੰਨਾ ਫੈਲਿਆ, ਇੰਨਾ ਵਧਿਆ ਕਿ ਮੁੱਖ ਧਾਰਾ ਦੇ ਧਰਮਾਂ ਤੋਂ ਟੁੱਟ ਕੇ ਲੋਕ ਡੇਰਿਆਂ ਤੇ ਜਾ ਬੈਠੇ ਹੈ।